ऐसा है जी कि जुलाई उन्नीस सौ छियानवे में जो बीघड़ ज़मीन थी, दो सौ अट्ठावन एकड़ बीघड़ में थी और सत्ताईस एकड़ आगे गांव है वहाँ थी। टोटल दो सौ तिरासी एकड़ जगह थी। ਸਾਡੇ ਕੋਲ ਉਸ ਇਲਾਕੇ ਦੇ ਬਹੁਤ ਸਾਰੇ ਅੱਛੀਆਂ ਸ਼ਖਸੀਅਤਾਂ ਜਿਹੜੀਆਂ ਸਨ, ਉਹ ਆ ਰਹੀਆਂ ਸਨ ਅਤੇ ਸਾਨੂੰ ਇਹ ਕਹਿ ਰਹੇ ਸਨ ਕਿ ਸਾਡੇ ਉੱਥੇ ਕੋਈ ਪਬਲਿਕ ਸਕੂਲ ਨਹੀਂ ਹੈਗਾ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਇਤਨੀ ਜਗ੍ਹਾ ਪਈ ਹੈ, ਇਸ ਨੂੰ ਤੁਸੀਂ ਸਾਨੂੰ ਸਕੂਲ ਬਣਾ ਕੇ ਦਿਓ। ਅਸੀਂ ਤਕਰੀਬਨ, ਐਗਜ਼ੈਕਟ ਮੈਨੂੰ ਨਹੀਂ ਯਾਦ, ਵੀਹ ਏਕੜ ਦੇ ਕਰੀਬ, ਉਸ ਵਕਤ ਹੁੱਡਾ ਸਰਕਾਰ ਸੀ, ਉਹਨਾਂ ਕੋਲੋਂ ਸੀ ਐਲ ਯੂ ਲੈ ਲਿਆ। ਇਹ ਪ੍ਰੋਗਰਾਮ ਕਰਦਿਆਂ ਕਰਦਿਆਂ ਜੁਲਾਈ ਆ ਗਈ ਔਰ ਜੁਲਾਈ ਦੇ ਵਿੱਚ ਅਸੀਂ ਟੋਹੜਾ ਸਾਹਿਬ ਨੂੰ ਬੇਨਤੀ ਕੀਤੀ ਕਿ ਅਸੀਂ ਇੱਥੇ ਸਕੂਲ ਖੋਲ੍ਹਣਾ ਚਾਹੁੰਦੇ ਹਾਂ, ਪਰ ਇਹਦਾ ਨੀਂਹ ਪੱਥਰ ਤੁਸੀਂ ਰੱਖਣਾ ਹੈ। ਟੋਹੜਾ ਸਾਹਿਬ ਨੇ ਨੀਂਹ ਪੱਥਰ ਰੱਖਿਆ ਹੁੰਦਾ। ਮੈਂ ਸ਼ਾਇਦ ਡੇਢ ਦੋ ਮਹੀਨੇ ਬਾਅਦ ਚਲਾ ਗਿਆ। ਮੇਰੀ ਜਗ੍ਹਾ ਮਠਾਰੂ ਪ੍ਰਧਾਨ ਆਇਆ। ਮਠਾਰੂ ਤੋਂ ਬਾਅਦ ਜਸਵੰਤ ਸਿੰਘ ਸੇਠੀ ਆਇਆ ਅਤੇ ਫਿਰ ਉਸ ਤੋਂ ਬਾਅਦ ਮੈਂ ਆਇਆ। ਇਹਨਾਂ ਦੋਨਾਂ ਪ੍ਰਧਾਨਾਂ ਨੇ ਉਸ ਬਾਰੇ ਕੋਈ ਕੋਸ਼ਿਸ਼ ਨਹੀਂ ਕੀਤੀ, ਕੀ ਕਰਨਾ ਕੀ ਨਹੀਂ ਕਰਨਾ। ਅਸੀਂ ਮਨ ਬਣਾ ਲਿਆ ਸੀ ਵੀ ਟੋਹੜਾ ਸਾਹਿਬ ਕੋਲ ਨੀਂਹ ਪੱਥਰ ਰਖਾਉਣਾ ਹੈ ਔਰ ਉਸ ਇਲਾਕੇ ਦੇ ਵਿੱਚ ਤਕਰੀਬਨ ਪੰਜ ਹਜ਼ਾਰ ਸਿੱਖ ਰਹਿੰਦੇ ਨੇ ਅਤੇ ਅਸੀਂ ਇਹਨਾਂ ਨੂੰ ਸਕੂਲ ਦੇਣਾ ਔਰ ਵਾਅਦਾ ਕੀਤਾ ਦਿਆਂਗੇ ਦਿਆਂਗੇ। ਪਰ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਇਹ ਸਕੂਲ ਅਸੀਂ ਸ਼ੁਰੂ ਕਰਤਾ ਔਰ ਮੈਂ ਇਹ ਕਹਿ ਸਕਦਾ ਹਾਂ ਕਿ ਇਤਨਾ ਬਿਹਤਰੀਨ ਸਕੂਲ ਬਣਿਆ ਸੀ, ਉਹ ਕਿਸੇ ਵੀ ਸਾਡੇ ਦਿੱਲੀ ਦੇ ਸਕੂਲ ਨਾਲੋਂ ਇੱਕ ਪੈਸਾ ਵੀ ਘੱਟ ਨਹੀਂ ਸੀ। ਜਿਤਨੀ ਦੁਰਗਤੀ ਉਸ ਸਕੂਲ ਦੀ ਹੋਈ ਹੈ, ਉਸ ਤੋਂ ਬਾਅਦ ਵੀ ਹਰ ਚੀਜ਼ ਉੱਥੇ ਜਾਲੇ ਲੱਗੇ ਪਏ ਨੇ, ਸਭ ਕੁਝ ਹੈਗਾ, ਪਰ ਸਕੂਲ ਦੀ ਬਿਲਡਿੰਗ ਬੋਲਦੀ ਪਈ ਹੈ ਵੀ ਹਾਂ ਮੈਂ ਬਿਲਡਿੰਗ ਆ। ਉਸ ਸਕੂਲ ਦੀ ਕਾਮਯਾਬੀ ਜਿਹੜੀ ਹੋਈ ਕਿ ਨੌ ਸੌ ਬੱਚਾ ਉੱਥੇ ਪੜ੍ਹਨ ਲੱਗ ਪਿਆ ਸੀ। ਵੀਹ ਬੱਸਾਂ ਉੱਥੇ ਚੱਲਦੀਆਂ ਸਨ, ਕਿਉਂਕਿ ਆਸ-ਪਾਸ ਦੇ ਪਿੰਡਾਂ ਤੋਂ ਵੀ ਪੰਜੀ ਪੰਜੀ ਤੀਹ ਤੀਹ ਕਿਲੋਮੀਟਰ ਤੋਂ ਬੱਚੇ ਲਿਆਂਦੇ ਜਾਂਦੇ ਸਨ।
ਉਸ ਗੱਲ ਨੂੰ ਵੇਖਦੇ ਹੋਏ ਕਿ ਅਸੀਂ ਇਹ ਵੀ ਸੋਚਿਆ ਕਿ ਇੱਥੇ ਜਿਹੜੀ ਹਾਇਰ ਐਜੂਕੇਸ਼ਨ ਹੈਗੀ, ਅਸੀਂ ਉਸ ਦੀ ਵੀ ਬਿਲਡਿੰਗ ਬਣਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਉਹ ਸ਼ੁਰੂ ਕਰਨਾ ਹੈ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਡੀ ਉਹ ਬਿਲਡਿੰਗ ਹਾਲੇ ਕੰਪਲੀਟ ਨਹੀਂ ਹੋਈ, ਇੱਕ ਪਹਿਲਾ ਹਿੱਸਾ, ਪਰ ਡੈਫੀਨੇਟਲੀ ਕੰਸਟਰਕਸ਼ਨ ਵਾਈਜ਼ ਸਾਡੇ ਇੰਜੀਨੀਅਰਿੰਗ ਕਾਲਜ ਦਿੱਲੀ ਨਾਲੋਂ ਵਧੀਆ ਬਣੀ ਹੋਈ ਹੈ। ਉੱਥੇ ਮੈਂ ਹਿੰਦ ਦਾ ਵੀ ਬੋਰਡ ਦੇਖਿਆ ਬਈ ਉਸਨੇ ਕਿਹਾ ਜੀ ਇੰਜੀਨੀਅਰਿੰਗ ਕਾਲਜ ਮੈਂ ਸ਼ੁਰੂ ਕੀਤਾ, ਪਰ ਮੈंने ਇਹ ਨਹੀਂ ਸਮਝ ਆਈ ਵੀ ਕਦ ਸ਼ੁਰੂ ਕੀਤਾ। ਚਲੋ ਲੱਗੇ ਠੀਕ ਹੈ। ਸਾਨੂੰ ਹੁਣ ਉਸ ਇਲਾਕੇ ਤੋਂ ਸੰਗਤ ਜਿਹੜੀ ਸੀ ਟੈਲੀਫੋਨਾਂ ਰਾਹੀਂ ਪਰਸਨਲੀ ਆ ਕੇ ਕਹਿ ਰਹੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਤੁਸੀਂ ਸ਼ਤਾਬਦੀ ਮਨਾ ਰਹੇ ਹੋ ਔਰ ਉਹਨਾਂ ਦੀ ਇਸ ਸ਼ਤਾਬਦੀ ਦੇ ਮੌਕੇ 'ਤੇ ਤੁਹਾਨੂੰ ਇਹ ਸਕੂਲ ਦੁਬਾਰਾ ਸ਼ੁਰੂ ਕਰਨਾ ਚਾਹੀਦਾ ਹੈ। ਅਸੀਂ ਟਾਈਮ ਫਿਕਸ ਕਰ ਲਿਆ। ਦੂਸਰੀ ਗੱਲ ਇਹ ਸੀ ਕਿ ਜਿਹੜਾ ਹਾਈ ਕੋਰਟ 'ਚ ਇਹ ਵੈਲਿਊ ਲਗਾਉਣ ਦੀ ਕੋਸ਼ਿਸ਼ ਕਰ ਰਹੇ ਵੀ ਵੈਲਿਊ ਕੀ ਹੈਗੀ, ਤੇ ਅਸੀਂ ਕਿਹਾ ਵੀ ਅਸੀਂ ਜਾ ਕੇ ਦੇਖੀਏ ਵੀ ਇਸ ਵਕਤ ਉੱਥੇ ਉਸ ਦੀ ਕੀਮਤ ਕਿਤਨੀ ਹੈਗੀ, ਜ਼ਮੀਨ ਦੀ ਕੀਮਤ ਕਿਤਨੀ ਹੈ, ਬਾਕੀ ਕਿਤਨੀ ਹੈ। ਤੁਹਾਨੂੰ ਸੁਣ ਕੇ ਬੜੀ ਹੈਰਾਨਗੀ ਹੋਏਗੀ, ਜਿਹੜਾ ਸਾਡਾ ਸਕੂਲ ਕਾਲਜ ਦਾ ਆਸ-ਪਾਸ ਦਾ ਇਲਾਕਾ ਹੈ, ਜਿੰਨੀ ਉਹ ਸੜਕ ਹੈ, ਉੱਥੇ ਮੈਂ ਕਿਸੇ ਨੂੰ ਪੁੱਛਿਆ ਬਈ ਇੱਥੇ ਭਾਅ ਕੀ ਹੈ ਜ਼ਮੀਨ ਦਾ? ਉਹ ਕਹਿੰਦੇ ਜੀ ਇਹ ਸਾਰੀ ਲਾਈਨ ਜਿਹੜੀ ਹੈਗੀ ਤੁਹਾਡੀ ਦਸ ਕਰੋੜ ਰੁਪਇਆ ਏਕੜ ਵਿੱਚ, ਕਿੱਲੇ ਵਿੱਚ ਵੀ ਨਹੀਂ ਮਿਲ ਸਕਦੀ। ਮੈਂ ਇਹ ਹਿਸਾਬ ਲਾਇਆ ਵੀ ਦੋ ਸੌ ਤਰਿਆਸੀ ਵਿੱਚੋਂ ਸੱਠ ਸੱਤਰ ਕਿਲੋ ਇਹ ਜ਼ਮੀਨ ਹੈ, ਇਹ ਦਸ ਦਸ ਕਰੋੜ ਲਾ ਰਹੇ ਨੇ ਤਾਂ ਫਿਰ ਕੀ ਹੋਏਗਾ? ਇੱਕ ਹੋਰ ਬੰਦਾ ਮਿਲ ਗਿਆ, ਉਹ ਸੁਣਦਾ ਪਿਆ ਸੀ, ਕਹਿੰਦਾ ਜੀ ਇਹ ਗਲਤ ਹੈ, ਦੋ ਕਿਲੋਮੀਟਰ ਦੇ ਉੱਤੇ ਹੁੱਡੇ ਨੇ ਨਵੀਂ ਆਪਣੇ ਸ਼ੁਰੂ ਕੀਤਾ, ਹੁੱਡਾ ਮਤਲਬ ਹਰਿਆਣਾ ਅਰਬਨ ਡਿਵੈਲਪਮੈਂਟ, ਉੱਥੇ ਸੋਲਾਂ ਕਰੋੜ ਰੁਪਏ ਏਕੜ ਦੀ ਜਗ੍ਹਾ, ਸੋਲਾਂ ਕਰੋੜ ਰੁਪਏ। ਅਸੀਂ ਕੱਲ੍ਹ ਗਏ, ਤਕਰੀਬਨ ਸੱਤ ਅੱਠ ਬੰਦੇ ਸਾਂ, ਉੱਥੋਂ ਫਤਿਹਾਬਾਦ ਤੋਂ, ਪਾਣੀਪਤ ਤੋਂ, ਆਸ-ਪਾਸ ਦੇ ਪਿੰਡਾਂ ਤੋਂ ਜਦੋਂ ਅਸੀਂ ਪਹੁੰਚਿਆ ਸੌ ਦੇ ਕਰੀਬ ਬੰਦੇ ਸਨ।
ਗੱਲ ਇਹ ਸੀ ਕਿ ਜਿਹੜੇ ਅਸੀਂ ਗਏ, ਡੇਢ ਵਜੇ ਦਾ ਟਾਈਮ ਸੀ ਜਦ ਅਸੀਂ ਸਕੂਲ ਦੇ ਬਾਹਰ ਖੁੱਲ੍ਹ ਗਿਆ। ਸਾਨੂੰ ਅੱਧਾ ਘੰਟਾ ਹੋ ਗਿਆ, ਦਰਵਾਜ਼ਾ ਹੀ ਨਹੀਂ ਖੁੱਲ੍ਹ ਰਿਹਾ। ਜਿਸ ਤਰ੍ਹਾਂ ਮੈਨੂੰ ਧੁੱਪੇ ਖਲੋਣਾ ਪਿਆ, ਨਿਕਲ ਗਈ ਹੋਏਗੀ। ਪਰ ਅਸਲ ਗੱਲ ਦੱਸ, ਤੂੰ ਇਹ ਬਰਬਾਦੀ ਕਿਉਂ ਕੀਤੀ? ਇਸ ਇੰਸਟੀਚਿਊਸ਼ਨ ਦੀ ਬਰਬਾਦੀ ਕਿਉਂ ਕੀਤੀ? ਔਰ ਉਹਦੇ ਵਿੱਚ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਅਸੀਂ ਨਾਲ ਹੀ ਹਰਿਆਣਾ ਗੌਰਮੈਂਟ ਨੂੰ ਚਿੱਠੀ ਲਿਖੀ ਸੀ ਕਿ ਇਸ ਜਗ੍ਹਾ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਨਗਰ ਲਿਖਿਆ ਜਾਏ। ਉਸ ਵਕਤ ਜਨਰਲ ਸਕੱਤਰ ਮੇਰੇ ਨਾਲ ਡਾਕਟਰ ਜਸਪਾਲ ਸਿੰਘ ਸੀ ਔਰ ਇਹ ਪਰਮਿੰਦਰ ਨੇ ਦੱਸਿਆ ਵੀ ਇੱਥੇ ਕੋਮਾ ਲਿਖਿਆ ਹੈ, ਗੁਰੂ ਤੇਗ ਬਹਾਦਰ ਨਗਰ ਲਿਖਿਆ ਹੈ, ਫਿਰ ਕੋਮਾ ਪਿਆ। ਸਾਡੀ ਪਲੈਨਿੰਗ ਕੀ ਸੀ ਔਰ ਤੁਸੀਂ ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਤੁਸੀਂ ਮੈਨੂੰ ਇੱਕ ਦੱਸੋ ਇੰਸਟੀਚਿਊਸ਼ਨ ਜਿਹੜਾ ਬਚਿਆ ਹੋਵੇ ਇੱਕ। ਅੱਜ ਕਹਿੰਦਾ ਜੀ ਸਾਡੇ ਕੋਲ ਫੰਡ ਨਹੀਂ ਸਨ ਜੀ। ਕਿਹੜੇ ਫੰਡ ਨਹੀਂ ਸਨ ਜੀ? ਅਸੀਂ ਉਹ ਲੋਕਾਂ ਕੋਲ ਮੰਗਣ ਗਏ ਹਾਂ। ਸਾਡੇ ਟੈਨਿਓਰ 'ਚ ਕੋਈ ਇੱਕ ਬੰਦਾ ਕਹਿ ਦੇਵੇ ਵੀ ਇਹਦੇ ਕੋਲੋਂ ਪੈਸੇ ਮੰਗਣ ਗਏ ਜੀ ਤਾਂ ਇਹ ਸਕੂਲ ਬਣਿਆ, ਤਾਂ ਇਹ ਕਾਲਜ ਚੱਲਿਆ। ਤੇਰੇ ਆਕਣ ਗੁਰੂ ਦੀ ਗੋਲਕ ਨੂੰ ਲੁਟਾਇਆ ਨਹੀਂ, ਬਣਾਇਆ। ਤੇ ਜਿਹੜੀ ਅਸਲ ਉਹ ਜ਼ਮੀਨ ਜਿਹੜੀ ਸੀ ਭਾਈ ਲੱਖੀ ਸ਼ਾਹ ਵੰਜਾਰੇ ਦੀ ਸੀ, ਜਿੱਥੇ ਅਸੀਂ ਬੈਠੇ ਹਾਂ ਉਹਦੀ ਜ਼ਮੀਨ ਸੀ, ਉਹ ਸਾਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਹੋਈ, ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਈ। ਅਸੀਂ ਕੀ ਸੋਚਿਆ ਸੀ ਵੀ ਇੱਥੇ ਕੀ ਬਣਾਵਾਂਗੇ? ਅੱਜ ਦੋ ਕਿਲੋਮੀਟਰ ਤੇ ਹਰਿਆਣਾ ਦਾ ਬਹੁਤ ਖੂਬਸੂਰਤ ਸ਼ਹਿਰ ਬਣ ਰਿਹਾ। ਇਹ ਬੈਠੇ ਹੋਏ ਨੇ ਸੀ I D ਦੇ ਬੰਦੇ, ਦੋ ਬੈਠੇ ਹੋਏ ਨੇ। ਇਹ ਆਪਣੇ ਹੋਮ ਮਿਨਿਸਟਰ ਤੱਕ, ਪ੍ਰਾਈਮ ਮਿਨਿਸਟਰ ਤੱਕ ਸਾਡੀ ਗੱਲ ਪਹੁੰਚਾ ਦਿਓ। ਦਿੱਲੀ ਕਮੇਟੀ ਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨਾਂ ਦੀ ਇੱਕ ਪੈਸਾ ਅਸੀਂ ਕਿਸੇ ਚੀਜ਼ ਦੀ ਵਿਕਣ ਨਹੀਂ ਦੇਣੀ।
ਵੱਡੀ ਗੱਲ ਇਹ ਹੈ ਕਿ ਇਹ ਇੱਕ ਸਾਜ਼ਿਸ਼ ਚੱਲ ਰਹੀ ਹੈ। ਇੱਥੇ ਕਿਹਾ ਜਾਂਦਾ ਸੀਗਾ ਕਿ ਉੱਥੇ ਪੰਜਾਹ ਲੱਖ ਰੁਪਏ ਇਹਨਾਂ ਦੇ ਕੋਲੋਂ ਹੀ ਸੁਣਦੇ ਸੀਗੇ, ਪੰਜਾਹ ਲੱਖ ਰੁਪਇਆ ਜਾਂ ਇੱਥੇ ਪਝੱਤਰ ਲੱਖ ਰੁਪਏ ਏਕੜ ਦਾ ਰੇਟ ਹੈ, ਜਿਹੜਾ ਹੁਣ ਇਹ ਦੱਸ ਰਹੇ ਨੇ। ਮੈਂ ਆਪ ਹੈਰਾਨ ਹਾਂ ਕਿ ਦੋ ਕਿਲੋਮੀਟਰ ਦੂਰ ਹੁੱਡਾ ਦਾ ਹਰਿਆਣਾ ਅਰਬਨ ਡਿਵੈਲਪਮੈਂਟ ਦਾ ਸੈਕਟਰ ਕੱਟਿਆ ਗਿਆ ਔਰ ਇਹ ਦਸ ਕਰੋੜ ਤੇ ਵੀ ਇਹ ਜਗ੍ਹਾ ਨਹੀਂ ਮਿਲ ਸਕਦੀ। ਇਹਦਾ ਸੀ ਐਲ ਯੂ ਪਾਸ ਹੈ ਔਰ ਉਹ ਸੋਲਾਂ ਕਰੋੜ ਦੀ ਉਹਦੀ ਕੀਮਤ ਹੈ।
ਉਹ ਸੋਲਾਂ ਕਰੋੜ ਹੈ।
ਸਿਚੁਏਸ਼ਨ ਇਹ ਹੈ ਕਿ ਇਹ ਕੋਈ ਨੈਕਸਸ ਤਾਂ ਨਹੀਂ ਕਿ ਕਿਸੇ ਤਰੀਕੇ ਅਸੀਂ ਜ਼ਮੀਨ ਨੂੰ ਆਕਸ਼ਨ ਕਰਾ ਕੇ ਹਾਈ ਕੋਰਟ ਕੋਲੋਂ ਬਾਅਦ ਚ ਫੇਰ ਆਪ ਲੈ ਲਿਆ ਜਾਵੇ, ਕਿਉਂਕਿ ਇਹ ਜਿੰਨੀ ਤਬਾਹੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਤਬਾਹੀ ਦੇ ਪਿੱਛੇ ਸਰਸਾ ਪਰਿਵਾਰ ਹੈ। ਸਰਸੇ ਦਾ ਚਾਚਾ ਮਨੂੰ, ਉਹਨੇ ਆਪਣੀ ਪਤਾ ਨਹੀਂ ਘਰ ਦੀ ਨੂੰਹ ਜਾਂ ਕਿਸੇ ਧੀ ਨੂੰ ਇੱਥੇ ਕੋਈ ਪਤਾ ਨਹੀਂ ਪ੍ਰਿੰਸੀਪਲ ਜਾਂ ਕੀ ਉਸਨੇ ਹੈਡ ਮਿਸਟਰਸ,
ਮੈਨੇਜਰ ਲਾਇਆ ਸੀ, ਚਾਚਾ ਚੇਅਰਮੈਨ ਸੀ।
ਉਹ ਮੈਨੇਜਰ ਸੀ ਤੇ ਚਾਚਾ ਚੇਅਰਮੈਨ ਸੀਗਾ। ਔਰ ਜੋ ਇਹ ਦੱਸ ਰਹੇ ਨੇ ਹਾਲਾਤ, ਮੈਂ ਸਮਝਦਾ ਵਾਂ ਕਿ ਜਨਰੇਟਰ ਔਰ ਸਾਰਾ ਕੁਝ ਉੱਥੋਂ ਚੁੱਕਿਆ ਗਿਆ। ਮੈਂ ਆ ਜਾਵਾਂ ਲੀਗਲ ਕੇਸ ਤੇ, ਕਿਉਂਕਿ ਕੇਸ ਇਹਦੇ ਨਾਲ ਰਿਲੇਟਡ ਹੈ ਇਸ ਜਗ੍ਹਾ ਦੇ ਨਾਲ।
ਇਹਨਾਂ ਨੇ ਰੀਕਾਲ ਦੀ ਐਪਲੀਕੇਸ਼ਨ ਲਾਈ ਹੈ, ਜੋ ਸਰਨਾ ਸਾਹਿਬ ਕਹਿ ਰਹੇ ਨੇ ਦਸ ਜੁਲਾਈ ਨੂੰ ਜਿਹੜੀ ਡੇਟ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਹਾਈ ਕੋਰਟ ਦਾ ਜਿਹੜਾ ਆਰਡਰ ਸੀਗਾ, ਜਿਹਦੇ ਚ ਵੈਲਿਊਅਰ ਅਪਾਇੰਟ ਹੋਇਆ ਸੀਗਾ, ਉਸ ਨੂੰ ਆਖਿਆ ਹੈ ਕਿ ਬਈ ਇਸ ਨੂੰ ਵਾਪਸ ਲਿਆ ਜਾਵੇ ਕਿ ਪਬਲਿਕ ਪਰਸੈਪਸ਼ਨ ਪਰਸੈਪਸ਼ਨ ਖਰਾਬ ਹੋ ਰਹੀ ਹੈ। ਇਹਦੀ ਡਿਟੇਲ 'ਚ ਮੈਂ ਬਾਅਦ ਚ ਆਉਣਾ। ਔਰ ਕੋਈ ਲੌਜੀਕਲ ਲੀਗਲ ਗਰਾਊਂਡ ਨਹੀਂ ਦਿੱਤੀ। ਦੋ ਮਈ ਨੂੰ, ਪਿਛਲੇ ਮਹੀਨੇ ਦੋ ਮਈ ਨੂੰ ਇਹਨਾਂ ਦਾ ਸੀਨੀਅਰ ਐਡਵੋਕੇਟ ਜਿਹੜਾ ਸੀਗਾ, ਉਹ ਕਹਿੰਦਾ ਹੈ ਕਿ D S G M C will cooperate with the valuer। ਇਹ ਦੋ ਮਈ ਨੂੰ ਕਹਿ ਰਿਹਾ ਹੈ। ਇੱਕੀ ਮਈ ਨੂੰ ਇਹਨਾਂ ਦਾ ਦੂਜਾ ਵਕੀਲ, ਛੋਟਾ ਵਕੀਲ ਹੈ ਜਿਹੜਾ ਮਿਸ਼ਰਾ, ਉਹ ਕਹਿ ਰਿਹਾ, ਅਵਿਨਾਸ਼ ਮਿਸ਼ਰਾ, ਕਿ ਅਠਾਈ ਮਈ ਤੋਂ ਪਹਿਲੇ ਪਹਿਲੇ ਮੈਂ ਸਾਰਾ ਕੁਝ ਟੋਟਲ ਜਿਹੜੀ ਡਿਟੇਲ ਇਹਨਾਂ ਨੂੰ ਚਾਹੀਦੀ ਹੈ ਵੈਲਿਊਅਰ ਨੂੰ, ਉਹ ਮੈਂ ਸਾਰੀ ਡਿਟੇਲ ਜਿਹੜੀ ਹੈ ਉਹ ਮੈਂ ਦੇ ਦਿਆਂਗਾ। ਇਹ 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 ਵੈਲਿਊਅਰ ਨੂੰ ਕਹਿ ਰਿਹਾ। ਔਰ ਇਹ ਇਹਨਾਂ ਨੇ ਉੱਥੇ ਜਿਹੜੀ ਰੀਕਾਲ ਦੀ ਐਪਲੀਕੇਸ਼ਨ ਲਾਈ ਹੈ, ਉਹਦਾ ਹੈਗਾ ਕਿ ਜਿਹਦੇ ਵਿੱਚ ਕੋਈ ਇਹ ਲੀਗਲ ਗਰਾਊਂਡ ਨਹੀਂ ਦੇ ਰਹੇ। ਕੀ ਦੇ ਰਹੇ ਨੇ ਉਹਦੇ ਵਿੱਚ? ਇਹ ਦੇ ਰਹੇ ਨੇ ਕਿ ਮਨਜੀਤ ਸਿੰਘ ਔਰ ਸਰਨਾ ਸਾਹਿਬ ਨੇ ਜਿਹੜੀ ਕੋਈ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦਾ ਤਰਜਮਾ ਅੰਗਰੇਜ਼ੀ 'ਚ ਕਰਕੇ ਹਾਈ ਕੋਰਟ 'ਚ ਦੇ ਰਹੇ ਨੇ ਕਿ ਬਈ ਇਹ ਜਿਹੜੀਆਂ ਚੀਜ਼ਾਂ ਮਨਜੀਤ ਸਿੰਘ ਨੇ ਜਾਂ ਸਰਨਾ ਸਾਹਿਬ ਨੇ ਕਹੀਆਂ ਨੇ, ਇਹ ਮਾਹੌਲ ਖਰਾਬ ਕਰ ਰਹੀਆਂ ਨੇ, ਇਹ ਪਬਲਿਕ ਪਰਸੈਪਸ਼ਨ ਨੂੰ ਖਰਾਬ ਕਰਦੀਆਂ ਪਈਆਂ ਨੇ ਔਰ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਆਰਡਰ ਨੂੰ ਵਿਡਰਾਲ ਕੀਤਾ ਜਾਵੇ। ਤੁਸੀਂ ਉੱਥੇ ਚੈਲੰਜ ਹੀ ਨਹੀਂ ਕਰਦੇ ਪਏ ਕਿ ਜਦੋਂ ਤੁਹਾਨੂੰ ਈਮੇਲ ਪਾ ਰਿਹਾ ਹੈ ਜਿਹੜਾ ਉੱਥੋਂ ਦਾ ਹੈਗਾ, ਜਿਹੜਾ ਵੈਲਿਊਅਰ ਫਿਕਸ ਹੋਇਆ A to Z, ਉਹ ਈਮੇਲ ਪਾ ਰਿਹਾ ਕਿ ਮੈਨੂੰ ਇਹ ਲਿਸਟ ਦਿਓ ਸਕੂਲਾਂ ਦੀ, ਮੈਨੂੰ ਲਿਸਟ ਦਿਓ ਗੁਰੂ ਘਰਾਂ ਦੀ, ਮੈਨੂੰ ਇਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰੋ ਤਾਂ ਕਿ ਜੇ ਕੱਲ੍ਹ ਨੂੰ ਆਕਸ਼ਨ ਕਰਨੀ ਹੋਵੇ ਤੇ ਮੈਂ ਉਹਦੀ ਡਿਟੇਲ ਲਗਾ ਕੇ ਦੇਵਾਂ। ਤੁਸੀਂ ਉਸ ਨੂੰ, ਮਿਸ਼ਰਾ ਸਾਹਿਬ ਜਵਾਬ ਦੇ ਰਹੇ ਨੇ ਕਿ ਅਸੀਂ ਕੰਪਲਾਈ ਕਰਾਂਗੇ। ਔਰ ਇਹ ਇੱਕ ਪਾਸੇ ਮਿਸ਼ਰਾ ਜੀ ਨੂੰ ਕਹਿੰਦੇ ਨੇ ਕਿ ਅਸੀਂ ਤੇਰੇ ਨਾਲ ਕੰਪਲਾਈ ਕਰਾਂਗੇ, ਇੱਕ ਪਾਸੇ ਉਸੇ ਡੇਟ ਦੇ ਵਿੱਚ ਇਹ ਹਾਂਜੀ ਇਕੱਤੀ ਮਈ ਨੂੰ ਪ੍ਰਧਾਨ ਹਰਮੀਤ ਕਾਲਕਾ ਕਾਹਲੋਂ ਤੇ ਮਨਦੀਪ ਕੌਰ ਜਿਹੜੀ ਸੈਕਟਰੀ ਹੈ, ਇਹ ਸਾਈਨ ਕਰਕੇ ਪਟੀਸ਼ਨ ਦੀ ਵਾਪਸੀ ਪਾ ਰਹੀ ਹੈ। ਮੈਂ ਇਹਦੇ 'ਚ ਦੋ ਤਿੰਨ ਇਸ਼ੂਜ਼ ਤੇ ਗੱਲ ਕਰਨਾ ਚਾਹੁੰਦਾ ਵਾਂ। ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਲੋਕਾਂ ਦੀ ਪਰਸੈਪਸ਼ਨ ਉਲਟ ਜਾ ਰਹੀ ਹੈ ਕਿ ਇਹ ਚੀਜ਼ ਨਹੀਂ ਵਿਕਣੀ ਚਾਹੀਦੀ ਔਰ ਤੁਹਾਡੀ ਤੁਹਾਨੂੰ ਕੋਈ ਤਕਲੀਫ ਨਹੀਂ ਹੋ ਰਹੀ, ਦਿੱਲੀ ਕਮੇਟੀ ਦੇ ਪ੍ਰਧਾਨ ਸਕੱਤਰ ਨੂੰ ਕੋਈ ਤਕਲੀਫ ਨਹੀਂ ਹੋ ਰਹੀ ਕਿ ਇਹ ਜਾਂਦੀ ਹੈ ਤੇ ਜਾਵੇ। ਕਿਉਂ ਜਾਵੇ? ਸ਼ਾਇਦ ਜਿਹੜੀ ਗੱਲ ਸਰਨਾ ਸਾਹਿਬ ਉੱਥੋਂ ਲੱਭ ਕੇ ਲਿਆਏ ਨੇ ਕਿ ਜਿਹਦੀ ਅੱਜ ਦਸ ਕਰੋੜ 'ਚ ਵੀ ਜਗ੍ਹਾ ਨਹੀਂ ਮਿਲ ਸਕਦੀ, ਇਹ ਔਣੇ ਪੌਣੇ ਭਾਵਾਂ ਤੇ ਆਪਾਂ ਕਿਉਂਕਿ ਕੰਮ ਹੀ ਇਹੀ ਕੀਤਾ ਜ਼ਮੀਨਾਂ ਹਥਿਆਣ ਦਾ ਤੇ ਜ਼ਮੀਨਾਂ ਦੇ ਨਕਲੀ ਕਾਗਜ਼ ਬਣਾ ਕੇ ਉਹਨਾਂ ਨੂੰ ਅਸੀਂ ਸਾਰੀਆਂ ਚੀਜ਼ਾਂ ਅਸੀਂ ਕਰਾਵਾਂਗੇ। ਤੁਸੀਂ ਕੋਰਟ ਦੇ ਵਿੱਚ ਸਾਡੀਆਂ ਸ਼ਿਕਾਇਤਾਂ ਲਾ ਰਹੇ ਹੋ, ਸਾਡੀ ਟਰਾਂਸਕ੍ਰਿਪਟ ਤੁਸੀਂ ਕਰ ਰਹੇ ਹੋ, ਜਾ ਕੇ ਦੇ ਰਹੇ ਹੋ ਕਿ ਇਹ ਦੋਵੇਂ ਜਿਹੜੇ ਨੇ ਇਹ ਪਬਲਿਕ ਦਾ ਮਾਹੌਲ ਖਰਾਬ ਕਰ ਰਹੇ ਨੇ, ਲੇਕਿਨ ਅੰਦਰੋਂ ਤੁਹਾਡੇ ਦਿਲ 'ਚ ਹੈਗੀ ਕਿ ਜੋ ਆਕਸ਼ਨ ਹੁੰਦੀ ਹੈ, ਇਹ ਆਕਸ਼ਨ ਹੋ ਜਾਣੀ ਚਾਹੀਦੀ ਹੈ। ਕਮਾਲ ਦੀ ਗੱਲ ਕਰਦੇ ਪਏ ਹੋ ਤੁਸੀਂ। ਉਹਦੇ ਬਾਅਦ ਇਹਨਾਂ ਦੀ ਜਿਹੜੀ ਵਿਡਰਾਲ ਦੀ ਪਟੀਸ਼ਨ ਹੈ ਨਾ, ਉਹਦੇ 'ਚ ਪੜ੍ਹੋ, ਉਹਦੇ 'ਚ ਲਿਖਦੇ ਨੇ ਕਿ ਸਿਰਫ ਮਨਜਿੰਦਰ ਸਿੰਘ ਸਿਰਸਾ ਨੇ ਅਪੋਜ਼ ਕੀਤਾ ਹੈ ਕਿ ਇਹ ਜਗ੍ਹਾ ਨਹੀਂ ਵਿਕਣੀ ਚਾਹੀਦੀ। ਕੋਰਾ ਝੂਠ ਬੋਲ ਜਾਂਦੇ ਨੇ। ਜਿਵੇਂ ਮੇਰੇ ਬਾਰੇ ਬੋਲੇ ਸਨ ਕਿ ਨੇਤਾ ਜੀ ਨਗਰ ਸੁਖਾਸਨ ਦੇ ਕਮਰੇ 'ਚ ਮਨਜੀਤ ਸਿੰਘ ਨੇ ਆਪਣਾ ਦਫ਼ਤਰ ਬਣਾਇਆ ਹੋਇਆ। ਇਹ ਜਿੰਨੇ ਤੁਹਾਡੇ ਮੀਡੀਆ ਵਾਲੇ, ਤੁਸੀਂ ਸਾਰੇ ਜਾ ਕੇ ਉੱਥੇ ਦੇਖ ਆਏ ਸੀ। ਹੁਣ ਫਿਰ ਕੋਰਾ ਝੂਠ ਬੋਲਦੇ ਨੇ ਕਿ ਸਿਰਫ ਮਨਜਿੰਦਰ ਸਿੰਘ ਸਿਰਸੇ ਨੇ। ਮੇਰਾ ਜਵਾਬ ਹੈ ਇਸੇ ਕੇਸ ਦੇ ਵਿੱਚ, ਮੇਰਾ ਜਿਹੜਾ ਜਵਾਬ ਹੈ ਉਹਦੇ 'ਚ ਲੱਗਿਆ ਹੋਇਆ, ਔਰ ਤੁਹਾਨੂੰ ਮੈਂ ਯਾਦ ਕਰਾ ਦੇਵਾਂ, ਜਿਹੜੀ ਪਰਿਕਰਮਾ ਦੇ ਵਿੱਚ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦਿਨ ਮੇਰਾ ਵਕੀਲ ਵੀ ਬੈਠਾ ਸੀ ਔਨ ਰਿਕਾਰਡ ਹਾਈ ਕੋਰਟ ਦੇ। ਮਨਜੀਤ ਸਿੰਘ ਨੇ ਕਿਹਾ ਕਿ ਕੋਈ ਜਗ੍ਹਾ ਨਹੀਂ ਵਿਕਣੀ ਚਾਹੀਦੀ, ਅਸੀਂ ਇਹਦਾ ਵਿਰੋਧ ਕਰਾਂਗੇ। ਤੁਸੀਂ ਇੱਥੇ ਵੀ ਸਕੂਲ ਬਚਾਉਣਾ ਤੁਹਾਡਾ ਪਰਪਸ ਨਹੀਂ ਹੈ, ਜ਼ਮੀਨਾਂ ਗੁਰੂ ਘਰ ਦੀਆਂ ਬਚਾਉਣਾ ਤੁਹਾਡਾ ਪਰਪਸ ਨਹੀਂ ਹੈ। ਤੁਹਾਡਾ ਇਹ ਪਰਪਸ ਹੈ ਕਿ ਸਰਸਾ ਨੂੰ ਕਿੱਦਾਂ ਬਚਾ ਦਈਏ, ਅਸੀਂ ਆਪ ਕਿੱਦਾਂ ਬਚ ਜਾਈਏ, ਜ਼ਮੀਨਾਂ ਆਕਸ਼ਨ ਹੋ ਜਾਣ, ਫਿਰ ਚੋਰੀ ਮੋਰੀ ਦੇ ਰਾਹ ਤੋਂ ਅਸੀਂ ਇਹਨਾਂ ਨੂੰ ਫਿਰ ਅਸੀਂ ਖਾ ਜਾਈਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।